ਲੈ ਦੇਖ ਲੈ, ਮੈਂ ਤਾਂ ਇਹੋ ਜਿਹਾ ਕਦੇ ਜ਼ਮਾਨਾ ਨਹੀਂ ਸੀ ਦੇਖਣਾ।
ਹਾਂ
ਕਤੀੜ ਬਥੇਰੇ ਰੱਖੇ ਸੀਗੇ ਪਹਿਲਾਂ, ਕੋਈ ਇਹੋ ਜਿਹੀ ਗੱਲ ਨਹੀਂ।
ਹਾਂ
ਅੱਗੇ ਬਿਸਕੁਟ ਜਵਾਕ ਨੂੰ ਤਾਂ ਲੱਪੜ ਮੈਂ ਤੂੰ ਨਾ ਖਾਈ, ਕੁੱਤਾ ਰਹਿੰਦਾ ਹਜੇ। ਹੁਣ ਮੈਸਾਂ ਤੁਸੀਂ ਲਾ ਲਓ, ਇਹਨਾਂ ਨੂੰ ਰੱਖਣ ਭੇਜ ਦਿਓ ਸ਼ਹਿਰਾਂ ਚੋਂ, ਹਰੇਕ ਆ ਕੇ ਬਾਹਰ ਕਹਿ ਦਿੰਦਾ ਦੂਧ ਦੂਧ।
ਹਾਂ
ਇਹਨਾਂ ਨੂੰ ਐਂ ਤਾਂ ਨਹੀਂ ਪਤਾ ਵੀ ਦੂਧ ਕਿਵੇਂ ਆਉਂਦਾ। ਦੂਧ ਪਤਾ ਕਿਵੇਂ ਆਉਂਦਾ ਜੀ?
ਹਾਂ
ਮੈਂ ਪਹਿਲਾਂ ਤਾਂ ਉਹ ਤੜਕੇ ਲੱਗਦੀ ਆ ਕਰਨ ਲਿੰਗਦੇ, ਜਦੋਂ ਚੋਣ ਤੇ ਵਗ ਗਏ ਉਦੋਂ ਮੂਹਰੇ ਆਖੂ ਮੁੱਠੀ ਸਿੱਟੋ, ਮੁੱਠੀ ਹਿਲਾ ਤੇ ਇਹਦਾ ਐ ਨਹੀਂ ਪਤਾ ਵੀ ਬਾਲਟੀ ਥੱਲੇ ਲੱਗੀ ਵੀ ਆ, ਕਦੋਂ ਹੜਤਾਲ ਕਰਦੇ।
ਹਾਂ ਹਾਂ
ਦੋ ਵਾਰੀ ਤਾਂ ਕੰਨ ਤੇ ਪੂਛ ਘਕਾ ਕੇ ਮਾਰਦੀ ਆ ਗਿੱਲੀ ਮੂਤ ਵਾਲੀ, ਉਦੋਂ ਮਗਰੋਂ ਬਾਲਟੀ 'ਚ ਮਾਰਦੀ ਆ ਲੱਤ, ਟੈਣ ਦੇਣੇ ਅੰਦਰ ਪਿਆ ਨੂੰ ਵੀ ਸੁਣਦੀ ਆ ਵੀ ਮੈਨੂੰ ਐ ਲੱਗਦਾ ਮੈਂ ਹੜਤਾਲ ਕਰ ਗਈ ਅੱਜ। ਤੇ ਇੱਥੇ ਤੜਕੇ ਆਖਣਗੇ ਦੂਧ ਪਾਣੀ ਵਾਲਾ ਦੂਧ ਹੈ, ਦੂਧ ਪਾਣੀ। ਉਹ ਦੂਧ ਕੇ ਜਦੋਂ ਬਣਿਆ ਤਾਂ ਦੇਖ ਲਓ ਵੀ ਕਿਵੇਂ ਬਣ ਕੇ ਆਇਆ ਇਹ।
ਹਾਂ
ਇਹਨਾਂ ਦਾ ਕੀ ਪਤਾ ਤੜਕੇ ਨੂੰ ਕਦੋਂ ਕਰ ਦੇਣ।
ਹੂੰ
ਮੈਂ ਦੇਖਿਆ ਇਹਨਾਂ ਨੂੰ ਤੂੜੀ ਦੀਆਂ ਚਾਹੇ 11 ਪੰਡਾਂ ਪਾ ਦਿਓ, ਮੈਂ 20 ਵਾਰੀ ਇਹ ਘਰੇ ਜਤਾਰੀ ਹੈ ਗੱਲ, ਮੌਜ ਹੈ ਉਹਨਾਂ ਨੂੰ ਜਿਹੜੇ ਸ਼ਹਿਰ ਵਾਲੇ ਲੋਕ ਹੈ।
ਹੂੰ ਹਾਂ ਹਾਂ
ਇਹਨਾਂ ਨੂੰ ਚਾਹੇ 35 ਪੰਡਾਂ ਪਾ ਦਿਓ, 35 ਪੰਡਾਂ ਪਾ ਕੇ ਵੀ ਬੈਕ ਪੂਛ ਕਰਕੇ ਖੁੰਨੀ ਕੰਨੀ ਕਰਕੇ ਇਹਨਾਂ ਨੇ ਜ਼ਰੂਰ ਕਰਨਾ।
ਹੂੰ ਹਾਂ
ਮੈਂ ਕਿਹਾ ਚਾਹੇ ਤੁਸੀਂ ਸੁਭਾਅ 'ਚ ਦਾਣਾ ਰਲਾ ਦਿਓ, ਚਾਹੇ ਸੁਭਾਅ 'ਚ ਨੀਰਾ ਰਲਾ ਦਿਓ, ਸਾਰਾ ਇਕੱਠਾ ਪਾ ਦਿਓ, ਇਹਨੇ ਮਕਾ ਕੇ ਕੱਲਾ ਗੋਹਾ ਕਰਕੇ ਇਹਨੇ ਫੇਰ ਐਂ ਕਰਨਾ, ਇਹ ਨਹੀਂ ਹਟਦੀ।
ਹਾਂ
ਮੈਂ ਪਾਣੀ ਪਿਆਉਣਾ ਹੁੰਦਾ, ਮੈਨੂੰ ਕਦੇ ਕਦੇ ਬੁੜੀਆਂ ਕਹਿ ਜਾਂਦੀਆਂ ਵੀ ਡਿਊਟੀ ਲਾਓ ਪਾਣੀ, ਅੱਜ ਤੇਰੀ ਡਿਊਟੀ ਹੈ, ਅਸੀਂ ਕਿਤੇ ਕੰਮ ਜਾਂਦੇ।
ਹਾਂ ਅੱਛਾ।
ਮੈਂ ਇਹਨਾਂ ਨੂੰ ਕਹਿੰਦਾ ਹੁੰਦਾ ਵੀ 5 ਮਿੰਟ ਦਿੱਤੇ, ਪੀਣਾ ਤਾਂ ਪੀ ਲਈ, ਉਹ ਤੋਂ ਬਾਅਦ ਡਾਂਗ ਹੈ ਮੇਰੇ ਕੋਲ। ਅਸੀਂ ਹਰੇਕ ਕੰਮ ਟਾਈਮ ਨਾਲ ਕਰਦੇ ਹਾਂ। ਤੂੰ ਤਾਂ ਚੱਕ ਕੇ ਬੂਥੜੇ ਤੇ ਖੜੀ ਨੇ, ਮੈਨੂੰ ਦਾਣਾ ਹਿਲਾਊਗਾ ਵਿੱਚ, ਮੈਂ 2 ਮਿੰਟ ਦਾਣਾ ਹਿਲਾਊਂਗਾ ਵਿੱਚ ਮੁੱਠੀ ਪਾ ਕੇ, ਤੇ 3 ਮਿੰਟ ਤੈਨੂੰ ਦਿੱਤੇ ਪੀਣ ਦੇ, ਪੀਣਾ ਪੀ ਲਾ, ਨਹੀਂ ਮੇਰੇ ਕੋਲ ਫੌੜਾ ਪਿਆ।
ਹਾਂ ਹਾਂ ਹੂੰ
ਵੀ ਤੁਸੀਂ ਤਾਂ ਜਦੋਂ ਮਰਜ਼ੀ ਡੀਸੀ ਬਣ ਜਾਓ, ਤੁਹਾਨੂੰ ਹੋਰ ਕੋਈ ਕੰਮ ਹੀ ਨਹੀਂ। ਉਹ ਤਾਂ ਖੜੀ ਉੱਤੇ ਆਪ ਸੁਣ ਵੀ ਆਪ ਤਾਂ ਕਰੀ ਜਾਂਦੀ ਹੈ,
ਹਾਂ ਹਾਂ
ਪੀਊਗੀ ਪੀਊਗੀ, ਤੂੰ ਤਾਂ 3 ਘੰਟੇ ਕਰੀ ਜਾ, ਸਾਨੂੰ ਕੀ ਆ।
ਹੂੰ
ਮੈਂ ਤਾਂ ਇਹਨਾਂ ਨੂੰ ਟਾਈਮ ਦਿੰਦਾ ਹੁੰਦਾ, ਮੈਂ ਕਿਹਾ ਵੀ 3 ਮਿੰਟ ਕੱਟੇ ਦੇ, 5 ਮਿੰਟ ਝੋਟੀ ਦੇ, 7 ਮਿੰਟ ਵੱਡੀ ਮੈਂ ਦੇ ਢਿੱਡ ਦੇ ਮੁਤਾਬਕ ਟਾਈਮ ਦੇਈ ਜਾ ਜੀ ਆਪਾਂ ਤਾਂ।
ਹਾਂ ਹਾਂ
ਹੁਣ ਟਾਈਮ, ਹਾਂ ਟਾਈਮ ਦਿੰਦਾ ਮੈਂ ਤਾਂ ਪਾਣੀ ਪਿਉਣ ਨੂੰ ਵੀ ਇੰਨੇ ਚਿਰ ਚ ਪੀਣੀ ਆ, ਇੰਨੇ ਚਿਰ ਚ ਨਮਾਉਣ ਦਾ ਪਹਿਲਾਂ ਦੇਖੀਦਾ ਵੀ ਵੱਡੀ ਮੈਂ ਇਹਨੂੰ ਇੰਨਾ ਪਾਣੀ ਚਾਹੀਦਾ।
ਅੱਛਾ ਹਾਂ ਹਾਂ ਹਾਂ
ਇਹਨਾਂ ਦਾ ਤੂੰ ਸਾਰਾ ਦਿਨ ਐ ਕਰ, ਬੋਰੀ ਲੈ ਲਾ ਤੇ ਖੁਰਕ ਕਰੀ ਜਾਏ, ਜੇ 3.5 ਮਹੀਨੇ ਉੱਠ ਖੜੀਆਂ ਤਾਂ ਕਹਿੰਦੀ ਉੱਥੇ ਹੀ ਕਰੀ ਜਾਣੀਆਂ, ਇਕੱਲਾ ਹੀ ਕਰਨਾ,
ਆਈ ਆਈ ਕਰਨੀ ਮੂੰਹ
ਮੂੰਹ ਹੀ ਲਾਉਣਾ ਇਕੱਲਾ। ਇਹਨਾਂ ਨੇ ਕੀ ਪਾਠ ਕਰਨਾ?
ਪਾਣੀ ਦਾ ਹੁਣ ਤਾਂ ਸੌਖ ਹੋ ਗਈ, ਹੁਣ ਤਾਂ ਟੂਟੀਆਂ। ਪਹਿਲਾਂ ਤਾਂ ਮਤਲਬ ਉਦੋਂ ਬਾਹਲੀ ਖਿੱਚ ਚੜ੍ਹਦੀ ਹੁੰਦੀ ਜਦੋਂ ਨਲਕਾ ਗੇੜ ਕੇ ਪਿਲਾਉਣਾ ਪੈਂਦਾ ਹੁੰਦਾ ਸੀ ਪਾਣੀ ਉਹ ਤਾਂ।
ਹਾਂ ਹੁਣ ਤਾਂ ਕੱਲੀ ਟੂਟੀ ਸਾਡੇ ਨਾ, ਉਦੋਂ ਤਾਂ ਅੱਗੋਂ ਦੂਜੀ ਮੋਟਰ ਜੀ ਆਈ ਜੀ, ਹੁਣ ਤਾਂ ਖਤਮ ਹੋ ਗਈ।
ਹਾਂ ਆਹੋ
ਕਿਉਂ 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 ਉਹਦੇ ਨਾਲ ਪਾਣੀ ਪਿਆਉਂਦੇ, ਬਿਜਲੀ ਵੀ ਨਾਲ ਆਇਆ ਕਰਦੀ, ਦੇਖੀ ਕਿਉਂ ਤੁਹਾਨੂੰ ਜਾਂਦੀ ਲੋਡ ਮਾਰਦੀ, ਬਿਜਲੀ ਐ ਕਰਦੀ, ਟੀਵੀ ਵਿੰਗੇ ਕਰ ਦਿੰਦੀ ਸੀ ਉਹ।
ਹਾਂ
ਹਾਂ ਹਾਂ, ਤਾਂ ਉਹ ਵੀ ਫਰਕ ਪੈ ਗਿਆ ਜੀ।
ਹਾਂ
ਹੁਣ ਤਾਂ ਮੈਂ ਕਦੇ ਸਟੇਸ਼ਨ ਕੋਲ, ਅੱਗੇ ਤਾਂ ਉਹ ਆਉਂਦਾ
ਹਾਂ
ਮੂਹਰੇ ਫੋਟੋ ਆਉਂਦੀ ਪੁਰਾਣੀਆਂ ਬੁੜੀਆਂ ਨੂੰ ਪਤਾ ਨਾ ਮੇਰੀ ਦਾਦੀ ਹੁੰਦੀ।
ਹਾਂ।
ਮੇਰੀ ਦਾਦੀ ਅਸੀਂ ਮਾਰ ਕੇ ਬਾਤ ਵੀ ਆਪਣੇ ਬਲੈਕ ਐਂਡ ਵਾਈਟ ਟੀਵੀ ਹੈ।
ਅੱਛਾ।
ਤੇ ਦਾਦੀ ਮੁੜ ਕੇ ਮੈਂ ਕਿਹਾ ਅੰਬੋ ਤੂੰ ਵੀ ਦੇਖ ਲਈ।
ਹੂੰ।
ਮੈਂ ਵੀ ਦੇਖ, ਜਦੋਂ ਆ ਕੇ ਬੋਲੀ ਨਮਸਕਾਰ, ਜਲੰਧਰ ਦੂਰਦਰਸ਼ਨ ਤੋਂ ਬੋਲ ਸਭਾ, ਸਾਡੀ ਸਭਾ ਸ਼ਾਮ ਦੀ ਸਭਾ ਸ਼ੁਰੂ ਹੁੰਦੀ ਹੈ।
ਹਾਂ।
ਮੈਂ ਕਿਹਾ ਮੇਰੀ ਦਾਦੀ ਬੋਲਦੀ ਹੈ ਤੂੰ ਤਕੜੀ ਹੈ ਭੈਣੇ, ਅਸੀਂ ਤਾਂ ਤਕੜੇ ਹਾਂ।